ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
28 ਅਗਸਤ 2025 ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ 557, ਭਾਦੋਂ ਮਹੀਨੇ ਦੀ 13 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ Canada ਬਾਰੇ, ਬੈਂਕ ਆਫ Canada ਵਿਆਜ ਦਰਾਂ ਬਾਰੇ ਕੀ ਅੰਦਾਜ਼ੇ ਲਾ ਰਹੀ ਆ, ਮਾਹਰ ਕੀ ਕਹਿ ਰਹੇ ਆ, ਇਹਦੇ ਉੱਤੇ ਆਪਾਂ ਚਰਚਾ ਕਰਾਂਗੇ। ਆਰਟੀਫਿਸ਼ਲ ਇੰਟੈਲੀਜੈਂਸ ਬਹੁਤ ਤੇਜ਼ੀ ਨਾਲ ਉੱਭਰਦਾ ਨਾਂ, Canada ਦੇ ਲੋਕ ਚਾਹੁੰਦੇ ਆ ਵੀ ਇਹਦੇ ਉੱਤੇ ਕੋਈ ਰੈਗੂਲੇਸ਼ਨ ਹੋਵੇ, ਅਸੂਲ ਹੋਣ ਤਾਂ ਕਿ ਇਹਦੀ ਦੁਰਵਰਤੋਂ ਨਾ ਹੋ ਸਕੇ। Canada ਦੇ ਵਿੱਚ ਕਾਲਜਸ 'ਚ ਵਿਦਿਆਰਥੀ ਘੱਟ ਗਏ ਆ, ਅੰਤਰਰਾਸ਼ਟਰੀ ਵਿਦਿਆਰਥੀ ਆ ਨਹੀਂ ਰਹੇ, ਉਹਦੇ ਕਰਕੇ ਲਗਾਤਾਰ ਸਟਾਫ ਦੀ ਛਾਂਟੀ ਹੋ ਰਹੀ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਅਮਰੀਕਾ ਤੋਂ ਕੀ ਖਬਰਾਂ ਆ ਰਹੀਆਂ, ਕਿਵੇਂ ਅਮਰੀਕਾ ਦੇ ਜਿਹੜੇ ਫਾਈਨੈਂਸ਼ੀਅਲ ਸਲਾਹਕਾਰ ਯੂਕਰੇਨ ਦੀ ਜੰਗ ਨੂੰ ਮੋਦੀ ਦੀ ਜੰਗ ਕਹਿ ਰਹੇ ਆ, ਕੀ ਲੌਜਿਕ ਦਿੱਤਾ ਉਹਨਾਂ ਨੇ ਵੀ ਅਮਰੀਕਨ ਲੋਕਾਂ ਦੀ ਜੇਬ ਤੇ ਕਿਵੇਂ ਭਾਰ ਪੈ ਰਿਹਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਅਖੀਰ ਵਿੱਚ ਹੜ੍ਹਾਂ ਬਾਰੇ ਅਪਡੇਟ, ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। ਗੱਲ ਆਪਾਂ ਅੱਗੇ ਵੀ ਬਹੁਤ ਵਾਰੀ ਕੀਤੀ ਹੈ ਕਿ Canada ਦੇ ਵਿੱਚ ਰਿਸੈਸ਼ਨ ਜਿਹੜਾ ਅਣਐਲਾਨਿਆ ਚੱਲ ਰਿਹਾ ਇਸ ਵੇਲੇ। ਕੰਮਾਂ ਦਾ ਕਾਫੀ ਮੰਦਾ ਹਾਲ ਆ, ਮਾਰਕੀਟ ਜਿਹੜੀ ਆ ਖੜ੍ਹੀ ਹੋਈ ਆ। ਖਾਸ ਕਰਕੇ ਗ੍ਰੇਟਰ ਵੈਨਕੂਵਰ ਤੇ ਗ੍ਰੇਟਰ ਟੋਰਾਂਟੋ ਇਲਾਕਿਆਂ ਦੇ ਵਿੱਚ ਲੋਕੀ ਕਾਫੀ ਨਿਪੀੜੇ ਹੋਏ ਆ, ਕਿਉਂਕਿ ਮਹਿੰਗਾਈ ਬਹੁਤ ਵਧੀ ਹੋਈ ਸੀ ਤੇ ਇੱਕਦਮ ਹੀ ਜਿਹੜੇ ਕੰਮ ਘਟਣ ਦੇ ਨਾਲ ਨੁਕਸਾਨ ਜਿਹੜਾ ਕਾਫੀ ਵਧਿਆ ਹੋਇਆ। ਅਜਿਹੇ ਸਮੇਂ ਦੇ ਵਿੱਚ ਲੋਕਾਂ ਦੀ ਆਸ ਆ ਵੀ ਕਿਸੇ ਨਾ ਕਿਸੇ ਤਰੀਕੇ ਇੰਟਰਸਟ ਰੇਟ ਘਟ ਜਾਣ, ਉਹਨਾਂ ਦੇ ਕ੍ਰੈਡਿਟ ਕਾਰਡਾਂ ਦੇ ਉੱਤੇ, ਉਹਨਾਂ ਦੀਆਂ ਲਾਈਨ ਆਫ ਕ੍ਰੈਡਿਟਾਂ ਦੇ ਉੱਤੇ, ਉਹਨਾਂ ਦੀ ਘਰਾਂ ਦੀ ਮੌਰਗੇਜ ਦੇ ਉੱਤੇ ਥੋੜ੍ਹਾ ਜਿਹਾ ਬਚਾਅ ਹੋ ਜਾਵੇ। ਸੋ ਹੁਣ Canada ਦੇ ਵਿੱਚ ਜਿਹੜੇ ਜੁਲਾਈ ਮਹੀਨੇ ਦੇ ਇਨਫਲੇਸ਼ਨ ਯਾਨੀ ਕਿ ਮਹਿੰਗਾਈ ਦਰ ਦੇ ਅੰਕੜੇ ਆਏ ਸੀਗੇ, ਉਹਨਾਂ ਤੋਂ ਅਤੇ ਅਮਰੀਕਾ ਦੇ ਵਿੱਚ ਹੋ ਰਹੀ ਹਿਲਜੁਲ ਤੋਂ ਲੱਗਦਾ ਲੋਕਾਂ ਨੂੰ ਆਸ ਹੋ ਰਹੀ ਆ ਕਿ ਸ਼ਾਇਦ 17 ਸਤੰਬਰ ਨੂੰ ਜਿਹੜੀ ਮੀਟਿੰਗ ਬੈਂਕ ਆਫ Canada ਵੱਲੋਂ ਹੋਣੀ ਆ ਵਿਆਜ ਦਰਾਂ ਘਟਾਉਣ ਬਾਬਤ, ਉਹਦੇ ਵਿੱਚ ਇੱਕ ਕੁਆਟਰ ਇੰਟਰਸਟ ਰੇਟ ਘਟਾਇਆ ਜਾ ਸਕਦਾ। ਅੱਡ ਅੱਡ ਖੇਤਰ ਦੇ ਜਿਹੜੇ ਆਰਥਿਕ ਮਾਹਿਰ ਨੇ, ਉਹ ਕਹਿ ਰਹੇ ਆ ਕਿ US federal reserve ਦੇ ਚੇਅਰ ਜੈਰਮੀ ਪੋਵਲ ਅਤੇ ਜੈਕਸਨ ਹੋਲ ਕਾਨਫਰੰਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉਹ ਤੋਂ ਇਹ ਲੱਗਦਾ ਕਿ ਅਮਰੀਕਾ ਦੇ ਵਿੱਚ ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ ਦੇ ਮਾਮਲੇ 'ਚ ਢਿੱਲ ਦਿੱਤੀ ਜਾ ਸਕਦੀ ਹੈ। ਇਹ ਅੰਦਾਜ਼ੇ ਲਾਏ ਜਾ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਰਾਸ਼ਟਰਪਤੀ ਟਰੰਪ ਨੇ ਪ੍ਰੈਸ਼ਰ ਵਧਾਇਆ ਹੋਇਆ ਕਿ ਇੰਟਰਸਟ ਰੇਟ ਘਟਾਓ, ਨਹੀਂ ਤਾਂ ਆਪਣੀ ਸਟਾਕ ਮਾਰਕੀਟ ਹਿੱਲ ਜਾਣੀ ਆ, ਉਸ ਤੋਂ ਇਹ ਪ੍ਰਤੀਤ ਹੋ ਰਿਹਾ ਕਿ ਅਗਲੇ ਸਾਲ ਦੇ ਅਖੀਰ ਤੱਕ, ਹੁਣ ਤੋਂ ਲੈ ਕੇ ਅਗਲੇ ਸਾਲ 2026 ਦੇ ਅਖੀਰ ਤੱਕ ਅਮਰੀਕਾ ਦੇ ਵਿੱਚ ਪੰਜ ਕੱਟ ਲੱਗ ਸਕਦੇ ਆ। ਸੋ ਪੰਜ ਕੱਟ ਦਾ ਮਤਲਬ ਇਹ ਹੈ ਕਿ 1.25% ਤੱਕ ਵਿਆਜ ਦਰਾਂ ਜਿਹੜੀਆਂ ਉਹ ਥੱਲੇ ਜਾ ਸਕਦੀਆਂ। ਸੋ Canada ਵਾਲੇ ਜਿਹੜੇ ਆ ਉਹ ਆਲਵੇਜ਼ ਅਮਰੀਕਾ ਦੇ ਨਾਲ ਚੱਲਦੇ ਆ। ਜੇਕਰ ਅਮਰੀਕਾ 'ਚ ਕੱਟ ਲੱਗਦੇ ਆ ਤੇ ਨਾਲ ਫਿਰ Canada ਦੇ ਵਿੱਚ ਵੀ ਕੱਟ ਲੱਗਣ ਦੀ ਪੂਰੀ ਪੂਰੀ ਆਸ ਆ। ਪੰਜ ਨਾ ਸਹੀ ਤਾਂ ਚਾਰ ਇਹ ਜ਼ਰੂਰ ਲਾਉਣਗੇ। ਇਸ ਕਰਕੇ ਮੋਹਰਲੇ ਸਾਲ ਤੱਕ ਵਿਆਜ ਦਰਾਂ ਕਾਫੀ ਘਟ ਜਾਣ ਦੀ ਉਮੀਦ ਮਾਹਰਾਂ ਵੱਲੋਂ ਜਤਾਈ ਜਾ ਰਹੀ ਹੈ। ਪਰ ਅਸਲ ਗੱਲ ਤਾਂ ਉਦੋਂ ਹੀ ਹੋਣੀ ਹੈ ਜਦੋਂ ਗਰਾਊਂਡ ਤੇ ਹੋਣਾ, ਕਿਉਂਕਿ ਮਾਹਰਾਂ ਦੇ ਅੰਦਾਜ਼ੇ ਜਿਹੜੇ ਆਲਵੇਜ਼ ਸਹੀ ਵੀ ਨਹੀਂ ਹੁੰਦੇ। ਬਾਅਦ ਵਿੱਚ ਮਾਹਰ ਜਿਹੜੇ ਆ ਲੱਤ ਚੱਕ ਜਾਂਦੇ ਹੁੰਦੇ ਆ ਕਈ ਵਾਰੀ। ਸੋ ਆਪਣਾ ਸਾਰਾ ਕੁਛ ਚਾਦਰ ਦੇਖ ਕੇ ਪੈਰ ਪਸਾਰਿਓ। ਮੈਂ ਸਿਰਫ ਤੁਹਾਨੂੰ ਜੋ ਹੋ ਰਿਹਾ ਮਾਰਕੀਟ ਵਿੱਚ ਉਹਦੀ ਜਾਣਕਾਰੀ ਦੇ ਰਿਹਾ ਹਾਂ। ਸੋ ਇਹ ਨਾ ਹੋਵੇ ਕਿ ਖਬਰਾਂ ਸੁਣ ਕੇ ਤਾਂ ਚੱਕ ਦਿਓ ਕੰਮ ਨੂੰ ਵੀ ਪ੍ਰੋਗਰਾਮ 'ਚ ਕਹਿੰਦੇ ਸੀਗੇ ਕਿ ਮਾਰਕੀਟ ਤੇਜ਼ ਹੋ ਜਾਣੀ ਆ ਤੇ ਘਰਾਂ ਦੇ ਬਿਆਨੇ ਨਾ ਦੇ ਬੈਠੋ, ਦੇਖ ਕੇ ਸਾਰਾ ਕੁਛ ਹੱਲੇ ਵੀ ਕਿੱਦਾਂ ਚੱਲਦਾ ਆ। ਪਰ ਮਾਹਰ ਇਹ ਕਹਿ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਰਕੀਟ ਸਹੀ ਹੋ ਜਾਣੀ ਆ, ਕਿਉਂਕਿ ਅਮਰੀਕਾ ਦੇ ਵਿੱਚ 1.25% ਇੰਟਰਸਟ ਰੇਟ ਘਟਾਉਣਾ ਪੈਣਾ, ਕਿਉਂਕਿ ਰਾਸ਼ਟਰਪਤੀ ਟਰੰਪ ਦਾ ਬਹੁਤ ਜ਼ੋਰ ਲੱਗਾ ਹੋਇਆ। ਸੋ Canada ਦੇ ਵਿੱਚ ਵੀ ਉਮੀਦ ਇਹੀ ਜਤਾਈ ਜਾ ਰਹੀ ਆ। ਇਨਫਲੇਸ਼ਨ ਰੇਟ ਜਿਹੜਾ ਬੈਂਕ ਆਫ Canada ਕਹਿੰਦੀ ਸੀਗੀ ਕਿ 2.5% ਤੋਂ ਥੱਲੇ ਚਾਹੀਦਾ, ਉਹ ਹੁਣ 1.7% ਤੇ ਚੱਲ ਰਿਹਾ, 1.75 ਤੇ, 2.5 ਦੀ ਥਾਂ ਤੇ। ਸੋ ਇਸ ਕਰਕੇ ਪੂਰੇ ਹਾਲਾਤ ਬਣੇ ਹੋਏ ਆ। ਪਿਛਲੀਆਂ ਤਿੰਨ ਮੀਟਿੰਗਸ ਦੇ ਵਿੱਚ ਬੈਂਕ ਆਫ Canada ਨੇ ਵਿਆਜ ਦਰਾਂ ਨਹੀਂ ਘਟਾਈਆਂ, ਇਸ ਕਰਕੇ ਵੀ ਉਹਨਾਂ ਦੇ ਉੱਤੇ ਦਬਾਅ ਆ ਵੀ ਤੁਸੀਂ ਕੁਛ ਕਰੋ। ਤੇ 17 ਸਤੰਬਰ ਦੀ ਮੀਟਿੰਗ ਦੇ ਉੱਤੇ ਬਹੁਤ ਆਸਾਂ ਆ। ਵੈਸੇ ਵੀ ਛੁੱਟੀਆਂ ਜਿਹੜੀਆਂ ਬੱਚਿਆਂ ਦੀਆਂ ਮੁੱਕਣ ਤੋਂ ਬਾਅਦ ਇੱਕ ਵਾਰੀ ਮਾਰਕੀਟ ਤੁਰਦੀ ਹੁੰਦੀ ਆ, ਇਹਨੂੰ ਫਾਲ ਮਾਰਕੀਟ ਕਹਿੰਦੇ ਆ। ਸਤੰਬਰ ਅਕਤੂਬਰ ਦੇ ਵਿੱਚ ਜਿਹੜੇ ਗਰਮੀਆਂ ਦੇ ਫਸੇ ਹੋਏ ਘਰ ਉਹ ਨਿਕਲ ਜਾਂਦੇ ਹੁੰਦੇ ਆ, ਮਾਰਕੀਟ ਨਿਕਲਦੀ ਹੁੰਦੀ ਆ ਥੋੜ੍ਹੀ ਜਿਹੀ। ਸੋ ਉਹਦਾ ਇੰਤਜ਼ਾਰ ਕੀਤਾ ਜਾ ਰਿਹਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ, ਜਿਹੜੀ ਇੱਕ ਕੈਨੇਡੀਅਨ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਉਹ ਇਹ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਬਹੁਤ ਵੱਧ ਰਹੀ ਹੈ ਤੇ ਉਹ ਕਹਿੰਦੇ ਵੀ ਇਹਦੇ ਉੱਤੇ ਕੋਈ ਰੈਗੂਲੇਸ਼ਨ ਹੋਣਾ ਚਾਹੀਦਾ, ਕੋਈ ਅਸੂਲ ਹੋਣੇ ਚਾਹੀਦੇ ਇਹਦੇ ਉੱਤੇ, ਸਰਕਾਰ ਵੱਲੋਂ ਕੁਝ ਪਾਬੰਦੀਆਂ ਹੋਣੀਆਂ ਚਾਹੀਦੀਆਂ। ਜਿੰਨੀ ਖੁੱਲ੍ਹ ਖੇਲ ਸੋਸ਼ਲ ਮੀਡੀਆ ਦੇ ਉੱਤੇ ਅਤੇ ਹੋਰ ਪਲੇਟਫਾਰਮਸ ਦੇ ਉੱਤੇ ਮਿਲੀ ਹੋਈ ਆ, ਇਹ ਕੁਛ ਦਾ ਕੁਛ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਬੱਚਿਆਂ ਦੇ ਉੱਤੇ ਤਾਂ ਬੜਾ ਮਾੜਾ ਅਸਰ ਪੈ ਰਿਹਾ, ਇੱਥੋਂ ਤੱਕ ਕਿ ਵੱਡੇ ਵੀ ਜਿਹੜੇ ਆ ਕਈ ਨਕਲੀ ਵੀਡੀਓਜ਼ ਨੂੰ ਅਸਲੀ ਸਮਝੀ ਜਾਂਦੇ ਆ, ਲੋਕਾਂ ਦੀ ਬਦਨਾਮੀ ਦਾ ਸਬੱਬ ਬਣ ਰਹੀ ਆ, ਨਕਲੀ ਵੀਡੀਓਜ਼ ਬਣਾ ਕੇ ਗੰਦੀਆਂ ਤੋਂ ਗੰਦੀਆਂ ਭੇਜੀਆਂ ਜਾ ਰਹੀਆਂ ਆ। ਸੋ ਇਹਦੇ ਵਿੱਚ Canada ਦੇ ਵਿੱਚ ਇੱਕ ਸਰਵੇਖਣ ਕਰਾਇਆ ਗਿਆ ਲੈਗਰ ਪੋਲ ਵੱਲੋਂ, ਉਹਦੇ ਵਿੱਚ 85% ਤੋਂ ਉੱਪਰ ਲੋਕਾਂ ਨੇ ਇਹ ਕਿਹਾ ਕਿ ਸਰਕਾਰ ਨੂੰ ਚਾਹੀਦਾ ਕਿ ਉਹ AI tools ਦੇ ਉੱਤੇ ਕੋਈ ਨਾ ਕੋਈ ਅਸੂਲ ਲਾਗੂ ਕਰੇ ਤਾਂ ਕਿ ਇਹ ਨੈਤਿਕ ਤੌਰ ਦੇ ਉੱਤੇ ਵੀ ਸਹੀ ਹੋਵੇ ਅਤੇ ਸੇਫ ਵੀ ਹੋਵੇ। ਇਹਨੂੰ ਕਿਸੇ ਤਰੀਕੇ ਦੇ ਨਾਲ ਕਿਸੇ ਹੋਰ ਬੰਦੇ ਨੂੰ, ਕਿਸੇ ਸੰਸਥਾ ਨੂੰ, ਕਿਸੇ ਕਮਿਊਨਿਟੀ ਨੂੰ ਬਦਨਾਮ ਕਰਨ ਦੇ ਵਾਸਤੇ ਨਾ ਵਰਤਿਆ ਜਾ ਸਕੇ, ਜਿਵੇਂ ਕਿ ਹੋ ਰਿਹਾ ਆ। ਸੋ ਆਪਾਂ ਬਹੁਤ ਸਾਰੇ ਕੇਸ ਰੋਜ਼ਾਨਾ ਦੇਖ ਰਹੇ ਹਾਂ ਤੇ ਮਿਸ ਇਨਫੋਰਮੇਸ਼ਨ ਬਹੁਤ ਫੈਲਾਈ ਜਾ ਰਹੀ ਹੈ। ਕੁਛ ਦਾ ਕੁਛ ਬਣਾ ਦਿੱਤਾ ਜਾਂਦਾ, ਕਿਤੇ ਪਹਾੜ ਡਿੱਗੇ ਵੀ ਨਹੀਂ ਹੁੰਦੇ, ਉਹ ਡਿੱਗੇ ਬਣਾ ਦਿੱਤੇ ਜਾਂਦੇ ਆ। ਹੜ੍ਹ ਦੇ ਨਾਲ ਕੋਈ ਨੁਕਸਾਨ ਇਹੋ ਜਿਹਾ ਦਿਖਾਇਆ ਜਾਂਦਾ ਜਿਹੜਾ ਹੋਇਆ ਹੀ ਨਹੀਂ ਹੁੰਦਾ। ਕਿਸੇ ਦੀ ਨੰਗੇਜ਼ ਭਰਪੂਰ ਵੀਡੀਓ ਬਣਾ ਦਿੱਤੀ, ਕਿਸੇ ਦੀ ਪਹਿਲਾਂ ਬਣੀ ਵੀਡੀਓ ਦੇ ਉੱਪਰ ਕਿਸੇ ਦਾ ਮੂੰਹ ਲਾ ਦਿੱਤਾ, ਇਹੋ ਜਿਹਾ ਬਹੁਤ ਕੁਝ ਹੋ ਰਿਹਾ ਆ। ਸੋ ਇੱਕ ਤਾਂ ਲੋਕ ਉਹ ਨੇ ਜਿਹੜੇ ਟੈਕਨੀਕਲੀ ਮਾੜਾ ਮੋਟਾ ਜਾਣਦੇ ਆ, ਉਹ ਸਮਝ ਲੈਂਦੇ ਆ ਵੀ AI ਨਾਲ ਬਣੀ ਹੋਈ ਆ, ਪਰ ਬਹੁਤੇ ਲਕੀਰ ਦੇ ਫਕੀਰ ਇਹ ਸਮਝ ਲੈਂਦੇ ਆ ਵੀ ਇਹ ਤਾਂ WhatsApp 'ਤੇ ਮੈਨੂੰ ਆ ਗਈ ਤੇ ਵੀ ਇਹ ਤਾਂ ਸਭ ਤੋਂ ਪਹਿਲਾਂ ਮੈਨੂੰ ਹੀ ਪਤਾ ਲੱਗਾ ਤੇ ਹੁਣ ਮੈਂ ਗਾਹਾਂ ਦੀ ਗਾਹਾਂ ਇਹਨੂੰ ਘੁਮਾ ਦੇਵਾਂ, ਇਹ ਅਸਲੀ ਚੀਜ਼ ਆ। ਸੋ ਅਜਿਹਾ ਜਿਹੜਾ ਆ ਬਹੁਤ ਵਾਰੀ ਨੁਕਸਾਨ ਕਰਦਾ ਆ, ਉਹਦੇ ਕਰਕੇ ਬਹੁਤ ਸਾਰੇ ਲੋਕ ਖੁਦਕੁਸ਼ੀ ਕਰ ਰਹੇ ਆ, ਬਹੁਤ ਸਾਰੇ ਲੋਕ ਡਿਪਰੈਸ਼ਨ ਵਿੱਚ ਜਾ ਰਹੇ ਆ। ਸੋ Canada ਦੇ ਲੋਕ ਬਹੁਤ ਗਿਣਤੀ ਇਹ ਮੰਗ ਕਰ ਰਹੇ ਆ ਸਰਵੇਖਣ ਦੇ ਮੁਤਾਬਕ ਕਿ ਸਰਕਾਰਾਂ, ਚਾਹੇ ਉਹ ਸੂਬਿਆਂ ਦੀਆਂ ਆ ਤੇ ਚਾਹੇ Canada ਸਰਕਾਰ ਆ, ਹੁਣ ਤੋਂ ਹੀ ਇਹਦੇ ਸੰਬੰਧੀ ਕਦਮ ਚੁੱਕੇ ਤੇ AI artificial intelligence ਨੂੰ ਨੱਥ ਪਾਉਣ ਦੇ ਵਾਸਤੇ ਕਾਨੂੰਨ ਅਸੂਲ ਤਿਆਰ ਕਰੇ ਜੀ। ਹੁਣ ਕਈ ਲੋਕ ਪੁੱਛਦੇ ਵੀ AI ਦਾ ਪਤਾ ਕਿਵੇਂ ਲੱਗਦਾ? ਸੋ ਜਿਹੜੇ ਤਾਂ ਫ੍ਰੀ ਸੌਫਟਵੇਅਰ ਹੁੰਦੇ ਆ, ਜਦੋਂ ਤੁਸੀਂ ਉਹਨਾਂ ਦੇ ਰਾਹੀਂ ਕੋਈ ਵੀਡੀਓ ਬਣਾਉਂਦਾ ਕੋਈ ਬੰਦਾ, ਉਹ 'ਚ ਇਹ ਪਤਾ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਵਾਟਰਮਾਰਕ ਜਾਂ ਲੋਗੋ ਜਿਹੜਾ AI ਦਾ ਉਸ ਕੰਪਨੀ ਦਾ ਛੱਡਿਆ ਹੁੰਦਾ, ਤੁਸੀਂ ਉਹਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਆ ਕਿ ਇਹ ਤਾਂ ਬਈ ਫਲਾਣੀ ਕੰਪਨੀ ਦੇ ਸੌਫਟਵੇਅਰ ਦੇ ਨਾਲ AI ਬਣੀ ਹੋਈ ਆ। ਦੂਜੀ ਗੱਲ ਇਹ ਆ ਕਿ ਜਿਹੜੀ AI video ਬਣਦੀ ਆ, ਉਹ ਪੂਰੀ ਕਲੀਅਰ ਨਹੀਂ ਬਣਦੀ, ਉਹਦੇ ਵਿੱਚ ਧੁੰਦਲਾਪਣ ਜਿਹਾ ਥੋੜ੍ਹਾ ਬਹੁਤਾ ਹੁੰਦਾ ਆ। ਤੇ ਦੂਜਾ ਜਿਹੜਾ ਬੰਦਾ ਜਾਂ ਔਰਤ ਜਿਹਦੀ ਬਣਾਈ ਆ, ਉਹਦੇ ਤੁਸੀਂ ਚਿਹਰੇ ਦੇ ਹਾਵ ਭਾਵ ਦੇਖੋਗੇ, ਉਹਦੀ ਆਵਾਜ਼ ਉਹਦੇ ਬੁੱਲ੍ਹਾਂ ਨਾਲ ਨਹੀਂ ਮਿਲੂਗੀ, ਉਹਦੇ ਕਈ ਵਾਰੀ ਚਿਹਰੇ ਵਿੰਗੇ ਧੜੰਗੇ ਹੋਣਗੇ। ਸੋ ਉਹ ਤੋਂ ਅੰਦਾਜ਼ਾ ਲੱਗ ਜਾਂਦਾ ਵੀ ਇਹ ਜਿਹੜੀ ਫਿਲਮ ਆ, ਇਹ ਜੋ ਕਲਿੱਪ ਆ, ਇਹ ਉਹ ਅਸਲੀ ਨਹੀਂ ਹੈਗਾ, ਇਹ AI ਦੇ ਨਾਲ ਬਣਾਇਆ ਹੋਇਆ ਤੇ ਉਹਨੂੰ ਕਮਾਂਡ ਦਿੱਤੀ ਹੋਈ ਆ ਵੀ ਤੂੰ ਉਹਨੂੰ ਇਸ ਬੰਦੇ ਨੂੰ ਇੱਦਾਂ ਦਿਖਾ ਦੇ ਤੇ ਜਾਂ ਕੋਈ ਹੋਰ ਪਹਿਲਾਂ ਵੀਡੀਓ ਉਹਦੇ ਉੱਤੇ ਫਲਾਣੇ ਬੰਦੇ ਦਾ ਮੂੰਹ ਲਾ ਦੇ। ਸੋ ਇਸ ਗੱਲ ਦਾ ਖਾਸ ਖਿਆਲ ਰੱਖਣ ਦੀ ਲੋੜ ਹੈ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ Canada ਦੇ ਕਾਲਜ ਯੂਨੀਵਰਸਿਟੀਆਂ ਦੀ। ਇਹ ਕਿਹਾ ਜਾ ਰਿਹਾ ਕਿ Canada ਦੇ ਵਿੱਚ ਪਿਛਲੇ ਸਾਲ ਨਾਲੋਂ 70% ਘੱਟ ਅੰਤਰਰਾਸ਼ਟਰੀ ਵਿਦਿਆਰਥੀ ਆਏ ਆ। ਤਾਂ ਆਪਾਂ ਸਪਰਿੰਗ ਦੇ ਵਿੱਚ ਦੇਖ ਲਿਆ ਸੀਗਾ, ਮੌਸਮ ਬਹਾਰ ਦੇ ਵਿੱਚ ਜਦੋਂ ਸਰਕਾਰ ਨੇ ਸਖਤੀ ਕੀਤੀ ਹੈ ਤਾਂ ਬਹੁਤ ਸਾਰੇ ਬੱਚੇ ਨਹੀਂ ਆ ਸਕੇ। ਉਹਦੇ ਨਾਲ ਕਾਲਜ ਯੂਨੀਵਰਸਿਟੀਆਂ ਨੂੰ ਲੱਗਾ ਵੀ ਸਾਡੇ ਬਜਟ ਹਿੱਲ ਜਾਣੇ ਆ। ਉਦੋਂ ਬਹੁਤ ਸਾਰੀਆਂ ਲੇ ਆਫਸ ਕਰ ਦਿੱਤੀਆਂ ਗਈਆਂ, ਆਪਣੇ ਸਟਾਫ ਨੂੰ ਕੰਮਾਂ ਤੋਂ ਆਰਜ਼ੀ ਤੌਰ ਦੇ ਉੱਤੇ ਹਟਾ ਦਿੱਤਾ ਗਿਆ ਤੇ ਹੁਣ ਉਹਦਾ ਦੂਜਾ ਫੇਜ਼ ਸ਼ੁਰੂ ਹੋਣ ਲੱਗਾ। ਪੂਰੇ Canada ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ 10% ਦੇ ਕਰੀਬ ਸਟਾਫ ਕਾਲਜ ਅਤੇ ਯੂਨੀਵਰਸਿਟੀਆਂ ਦੇ ਵਿੱਚੋਂ ਇਸ ਕਰਕੇ ਹਟਾਉਣਾ ਪੈਣਾ ਕਿ ਲੋੜੀਂਦੇ ਵਿਦਿਆਰਥੀ ਹੈ ਨਹੀਂਗੇ ਤੇ ਬਜਟ ਹਿੱਲਿਆ ਪਿਆ। ਸੋ ਜੇਕਰ ਗੱਲ BC ਦੀ ਕਰੀਏ, ਗ੍ਰੇਟਰ ਵੈਨਕੂਵਰ ਦੀ ਕਰੀਏ, ਤਾਂ ਇੱਥੇ ਦੋ ਵੱਡੇ ਅਦਾਰੇ ਨੇ, ਕੁਆਂਟਲਨ ਪੋਲੀਟੈਕਨਿਕ ਯੂਨੀਵਰਸਿਟੀ ਅਤੇ ਲੰਗਾਰਾ ਕਾਲਜ। ਬਹੁਤ ਵੱਡੇ ਅਦਾਰੇ ਆ, ਹਜ਼ਾਰਾਂ ਵਿਦਿਆਰਥੀ ਇੱਥੇ ਪੜ੍ਹਦੇ ਆ। ਸੋ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਸੀਂ ਵੀ 10% ਦੇ ਕਰੀਬ ਕੱਟ ਸੋਚਦੇ ਹਾਂ ਕਿ ਜਿਹੜੇ ਫੁੱਲ ਟਾਈਮ ਸਾਡੀ ਫੈਕਲਟੀ ਦੇ ਸਟਾਫ ਮੈਂਬਰ ਨੇ, ਉਹਨਾਂ ਦੇ ਵਿੱਚ ਨਫਰੀ ਘਟਾਈ ਜਾ ਸਕਦੀ ਆ, ਛਾਂਟੀ ਲਾਈ ਜਾ ਸਕਦੀ ਆ। ਸੋ ਇਹ ਲੇ ਆਫਸ ਜਿਹੜੀਆਂ ਜੀ ਦੋਨੇ ਕਾਲਜਸ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ ਹੋ ਰਹੀਆਂ ਆ। ਤੇ ਜਿਹੜਾ ਤੱਕ ਆ ਲੰਗਾਰਾ ਕਾਲਜ, ਉਹਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ 70 ਜਣੇ ਪਹਿਲਾਂ ਲੇ ਆਫ ਕੀਤੇ ਸੀਗੇ, ਤਕਰੀਬਨ 80 ਜਿਹੜੇ ਹੁਣ ਕਰ ਰਹੇ ਆ, 150 ਇਹ ਹੋ ਗਿਆ। 150 ਦੇ ਕਰੀਬ ਅਸੀਂ ਕੰਟਰੈਕਟ ਦੇ ਉੱਤੇ ਸਟਾਫ ਰੱਖਿਆ ਹੋਇਆ ਸੀ, ਉਹ ਅਸੀਂ ਛੱਡਿਆ ਆ। ਸੋ 300 ਦੇ ਕਰੀਬ ਤਾਂ ਜਿਹੜਾ ਆ ਇਕੱਲੇ ਲੰਗਾਰਾ ਕਾਲਜ ਨੇ ਆਪਣਾ ਸਟਾਫ ਘਟਾਇਆ, ਜਿਹੜਾ ਕਿ ਕੁੱਲ ਵਰਕ ਫੋਰਸ ਦਾ ਤਕਰੀਬਨ ਚੌਥਾ ਹਿੱਸਾ ਬਣ ਜਾਂਦਾ ਜੀ। ਇਹ ਤਰੀਕੇ ਕੁਇੰਟਲਨ ਪੋਲੀਟੈਕਨਿਕ ਯੂਨੀਵਰਸਿਟੀ ਨੇ ਕੋਈ ਨੰਬਰ ਤਾਂ ਨਹੀਂ ਦਿੱਤੇ, ਪਰ ਉਹ ਵੀ ਕਹਿ ਰਹੇ ਆ ਕਿ ਅਸੀਂ ਵੱਡਾ ਕੱਟ ਲਾ ਰਹੇ ਹਾਂ ਕਿਉਂਕਿ ਇੰਟਰਨੈਸ਼ਨਲ ਸਟੂਡੈਂਟ ਘੱਟ ਆ ਰਹੇ ਆ। ਕਹਿੰਦੇ ਜਿਹੜਾ ਮੂਹਰਲਾ ਸਮੈਸਟਰ ਆ, ਫਾਲ ਸਮੈਸਟਰ ਆ, ਉਹਦੇ ਵਿੱਚ ਸਿਰਫ 2360 ਇੰਟਰਨੈਸ਼ਨਲ ਸਟੂਡੈਂਟ ਜਿਹੜੇ ਨੇ ਉਹਨਾਂ ਨੇ ਦਾਖਲਾ ਲਿਆ। ਉਹਨਾਂ ਦੇ ਵਿੱਚੋਂ ਬਹੁਤੇ ਉਹ ਆ ਜਿਨ੍ਹਾਂ ਨੇ ਪਹਿਲਾਂ ਇੱਥੇ ਆਏ ਹੋਏ ਆ, ਪੜ੍ਹਾਈ ਦੁਬਾਰਾ ਸ਼ੁਰੂ ਕਰਨੀ ਆ, ਮਤਲਬ ਆਪਣਾ ਕੋਰਸ ਉਹਨਾਂ ਨੇ ਅੱਗੇ ਲੈਣਾ ਆ। ਉਹ ਕਹਿੰਦੇ ਵੀ 2023 ਦੇ ਨਾਲੋਂ 60% ਘੱਟ ਆ। ਸੋ ਇਹ ਇੱਕ ਵੱਡੀ ਗਿਣਤੀ ਹੈ ਜੀ। ਸੋ ਇਹਦੇ ਕਰਕੇ ਬਜਟ ਹਿੱਲ ਗਏ ਆ ਤੇ ਦੱਸਿਆ ਜਾ ਰਿਹਾ ਕਿ ਇਕੱਲੇ ਕੁਇੰਟਲ ਕਾਲਜ ਯੂਨੀਵਰਸਿਟੀ ਦਾ ਜਿਹੜਾ ਬਜਟ ਆ, ਉਹ 5 ਤੋਂ 10 ਮਿਲੀਅਨ ਸ਼ਾਰਟਫਾਲ ਦੇ ਵਿੱਚ ਇਸ ਵੇਲੇ ਚੱਲ ਰਿਹਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚੋਂ ਅੱਜ ਕਈ ਖਬਰਾਂ ਆ ਰਹੀਆਂ। ਜਿਹੜੀ ਗੋਲੀਬਾਰੀ ਹੋਈ ਸੀਗੀ ਮਿਨੀਐਪੋਲਿਸ ਦੇ ਵਿੱਚ, 23 ਸਾਲਾਂ ਦਾ ਨੌਜਵਾਨ, ਉਹ ਦੱਸਿਆ ਜਾ ਰਿਹਾ ਵੀ ਉਹ ਆਪਣੇ ਆਪ ਨੂੰ ਹੁਣ ਔਰਤ ਦੱਸਦਾ ਸੀਗਾ ਵੀ ਮੈਂ ਔਰਤ ਆ। ਉਹਦੇ ਜਿਹੜੇ ਹਥਿਆਰ ਆ, ਉਹਦੇ ਉੱਤੋਂ ਕਈ ਤਰ੍ਹਾਂ ਦੇ ਜਿਹੜੇ ਸਟਿੱਕਰ ਲੱਗੇ ਹੋਏ, ਲਿਖਤਾਂ ਲੱਭੀਆਂ ਆ ਤੇ ਉਸ ਹਿਸਾਬ ਦੇ ਨਾਲ ਅੰਦਾਜ਼ੇ ਲਾਏ ਜਾ ਰਹੇ ਆ ਕਿ ਇਹਦਾ ਮੋਟਿਵ ਕੀ ਸੀ, ਇਹ ਬੱਚਿਆਂ ਨੂੰ ਮਾਰਨਾ ਕਿਉਂ ਚਾਹੁੰਦਾ ਸੀਗਾ। ਸੋ ਇਹਨੂੰ ਇੱਕ ਨਫ਼ਰਤੀ ਅਪਰਾਧ ਵਜੋਂ ਜਿਹੜਾ ਉਹ ਗਿਣਿਆ ਜਾ ਰਿਹਾ। ਦੂਜੀ ਗੱਲ ਕਰਾਂਗੇ ਵਾਈਟ ਹਾਊਸ ਦੀ। ਵਾਈਟ ਹਾਊਸ ਦੇ ਜਿਹੜੇ ਵਪਾਰ ਸਲਾਹਕਾਰ ਨੇ ਪੀਟਰ ਨਵੇਰੋ, ਉਹ ਇਹ ਕਹਿ ਰਹੇ ਆ ਕਿ ਜਿਹੜੀ ਜੰਗ ਹੈਗੀ ਆ ਯੂਕਰੇਨ ਅਤੇ ਰੂਸ ਦੇ ਵਿਚਾਲੇ ਚੱਲ ਰਹੀ, ਉਹ ਮੋਦੀ ਦੀ ਜੰਗ ਆ, ਉਹ ਪੁਤਿਨ ਦੀ ਜੰਗ ਨਹੀਂ ਹੈਗੀ, ਉਹ ਮੋਦੀ ਦੀ ਜੰਗ ਆ। ਤੇ ਨਵੇਰੋ ਇਹ ਕਹਿ ਰਹੇ ਆ ਕਿ ਇਹਦਾ ਭੁਗਤਾਨ ਜਿਹੜਾ ਆ ਉਹ ਅਮਰੀਕੀ ਨਾਗਰਿਕ ਕਰ ਰਹੇ ਆ। ਸੋ ਇਹ ਸਵਾਲ ਜਿਹੜਾ ਉੱਭਰਦਾ ਉਹ ਇਹ ਕਿ ਲੜਾਈ ਤਾਂ ਯੂਕਰੇਨ ਤੇ ਰੂਸ ਵਿਚਾਲੇ ਚੱਲ ਰਹੀ ਆ ਤੇ ਫਿਰ ਇਸ ਲੜਾਈ ਦੇ ਵਿਚਾਲੇ ਫਿਰ ਮੋਦੀ ਦੀ ਜੰਗ ਕਿਵੇਂ ਹੋ ਗਈ? ਸੋ ਇਹਦਾ ਜਵਾਬ ਦਿੰਦਿਆਂ ਜਿਹੜੇ ਪੀਟਰ ਨਵੈਰੋ ਨੇ, ਉਹਨਾਂ ਨੇ ਦੱਸਿਆ, ਉਹ ਕਹਿੰਦੇ ਕਿ ਭਾਰਤ ਜਿਹੜਾ ਰੂਸ ਤੋਂ ਸਸਤਾ ਤੇਲ ਖਰੀਦ ਰਿਹਾ, ਤੇ ਉਹ ਤੇਲ ਖਰੀਦ ਕੇ ਜਿਹੜਾ ਪੈਸਾ ਦਾ ਭੁਗਤਾਨ ਆ ਰੂਸ ਨੂੰ ਕੀਤਾ ਜਾ ਰਿਹਾ। ਰੂਸ ਜਿਹੜਾ ਕਿ ਟੁੱਟਿਆ ਬੈਠਾ ਸੀਗਾ, ਰੂਸ ਜਿਹਦੇ ਕੋਲ ਕਿ ਪੈਸੇ ਹੈ ਨਹੀਂ ਗੇ ਸੀਗੇ ਬਿਲਕੁਲ ਵੀ, ਉਹ ਪੈਸੇ ਜਿਹੜੇ ਆ ਉਹਦੇ ਨਾਲ ਉਹ ਹਥਿਆਰ ਖਰੀਦ ਰਿਹਾ। ਉਸ ਹਥਿਆਰਾਂ ਦੇ ਨਾਲ ਮੁੜ ਕੇ ਯੂਕਰੇਨ ਤੇ ਫਿਰ ਹਮਲੇ ਕਰਦਾ। ਉਸ ਹਮਲਿਆਂ ਦੇ ਨਾਲ ਯੂਕਰੇਨ ਦਾ ਨੁਕਸਾਨ ਹੋ ਰਿਹਾ, ਬੰਦੇ ਮਰ ਰਹੇ ਆ। ਯੂਕਰੇਨ ਮੁੜ ਕੇ ਯੂਰਪ ਤੇ ਅਮਰੀਕਾ ਤੋਂ ਪੈਸੇ ਮੰਗ ਰਿਹਾ ਤੇ ਉਹ ਪੈਸਾ ਜਿਹੜਾ ਫਿਰ ਅਮਰੀਕਾ ਤੇ ਯੂਰਪ ਨੂੰ ਆਪਣੇ ਟੈਕਸ ਪੇਅਰਸ ਦਾ ਬਿਲੀਅਨ ਦੇ ਰੂਪ 'ਚ ਦੇਣਾ ਪੈ ਰਿਹਾ। ਉਹ ਕਹਿੰਦੇ ਜੇਕਰ ਮੋਦੀ ਤੇਲ ਨਾ ਖਰੀਦਦਾ, ਰੂਸ ਕੋਲੋਂ ਹੁਣ ਨੂੰ ਪੈਸੇ ਮੁੱਕੇ ਹੋਣੇ ਸੀਗੇ, ਯੂਕਰੇਨ ਵਾਲੀ ਲੜਾਈ ਖਤਮ ਹੋਈ ਹੋਣੀ ਸੀਗੀ ਤੇ ਗਾਹਾਂ ਜਾ ਕੇ ਹੋਰ ਲੜਾਈ ਨਹੀਂ ਹੋਣੀ ਸੀਗੀ। ਪਰ ਹੁਣ ਉਹ ਕਹਿੰਦੇ ਆ ਕਿ ਯੂਕਰੇਨੀਆਂ ਨੂੰ ਲਗਾਤਾਰ ਮਦਦ ਜਾ ਰਹੀ ਆ ਤੇ ਉਸ ਮਦਦ ਦੇ ਕਾਰਨ ਲਗਾਤਾਰ ਪੈਸਾ ਜਿਹੜਾ ਜਾ ਰਿਹਾ ਆ ਤੇ ਉਹ ਪੈਸਾ ਮੋਦੀ ਵੱਲੋਂ ਜਾ ਰਿਹਾ ਆ, ਉਹਨੂੰ ਰੋਕਣ ਦੇ ਵਾਸਤੇ ਲਗਾਤਾਰ ਜਿਹੜਾ ਆ ਅਮਰੀਕਾ ਨੂੰ ਤੇ ਯੂਰਪ ਨੂੰ ਪੈਸੇ ਭੇਜਣੇ ਪੈ ਰਹੇ ਆ ਤੇ ਉਹ ਪੈਸਾ ਅਮਰੀਕਨ ਤੇ ਯੂਰਪੀਅਨ ਟੈਕਸ ਪੇਅਰਸ ਦੀ ਜੇਬ ਦੇ ਵਿੱਚੋਂ ਜਾ ਰਿਹਾ ਆ। ਇਸ ਕਰਕੇ ਜੰਗ ਜਿਹੜੀ ਆ ਮੋਦੀ ਦੀ ਜੰਗ ਆ, ਇਸ ਜੰਗ ਨੂੰ ਗਾਹਾਂ ਚੱਲਦਾ ਰੱਖਣ ਦੇ ਵਾਸਤੇ ਮੋਦੀ ਜ਼ਿੰਮੇਵਾਰ ਆ। ਇਸ ਦੇ ਨਾਲ ਹੀ ਜਿਹੜੀ ਇੱਕ ਖਬਰ ਹੋਰ ਅਮਰੀਕਾ ਤੋਂ ਆਈ ਆ, ਜੋ ਇਹ ਕਿ ਜਿਹੜਾ 12 ਅਗਸਤ ਨੂੰ ਫਲੋਰੀਡਾ ਦੇ ਵਿੱਚ ਹਾਦਸਾ ਹੋਇਆ ਸੀਗਾ, ਜਿਹਦੇ 'ਚ ਹਰਜਿੰਦਰ ਸਿੰਘ ਨਾਂ ਦੇ ਇੱਕ ਟਰੱਕ ਚਾਲਕ ਨੂੰ ਗ੍ਰਿਫਤਾਰ ਕੀਤਾ ਗਿਆ, ਤਿੰਨ ਜਣਿਆਂ ਦੀ ਮੌਤ ਹੋਈ ਆ। ਹੁਣ ਇਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਸੇਂਟ ਲੂਇਸੀ ਕਾਉਂਟੀ ਆ, ਉਹ ਜਿਹੜੇ ਮੈਡੀਕਲ ਐਗਜ਼ਾਮੀਨਰ ਨੇ, ਮੁੱਖ ਡਾਕਟਰ ਨੇ, ਉਹਨਾਂ ਦੇ ਦਫ਼ਤਰ ਦੇ ਵਿੱਚ, ਉਹਨਾਂ ਦੀ ਜਗ੍ਹਾ ਦੇ ਵਿੱਚ ਇਹ ਤਿੰਨਾਂ ਜਣਿਆਂ ਦੀਆਂ ਲਾਸ਼ਾਂ ਪਈਆਂ। ਹੱਲੇ ਤੱਕ ਕਿਸੇ ਪਰਿਵਾਰਕ ਮੈਂਬਰ ਨੇ, ਕਿਸੇ ਦੋਸਤ ਨੇ, ਕਿਸੇ ਫਿਊਨਰਲ ਹੋਮ ਨੇ ਆ ਕੇ ਇਹ ਨਹੀਂ ਕਿਹਾ ਕਿ ਸਾਡੀਆਂ ਲਾਸ਼ਾਂ ਨੇ ਤੇ ਅਸੀਂ ਇਹਨਾਂ ਦਾ ਜਿਹੜਾ ਅੰਤਮ ਕਿਰਿਆਕਰਮ ਕਰਨਾ ਚਾਹੁੰਦੇ ਹਾਂ। ਸੋ ਮਿਆਮੀ ਹੈਰਲਡ ਨੇ ਖਬਰ ਦਿੱਤੀ ਹੈ ਕਿ ਤਿੰਨਾਂ ਦੀਆਂ ਲਾਸ਼ਾਂ ਤੇ ਹਜੇ ਤੱਕ ਕਿਸੇ ਨੇ ਵੀ ਕੋਈ ਦਾਅਵਾ ਨਹੀਂ ਕੀਤਾ ਤੇ ਨਾ ਹੀ ਕਿਸੇ ਨੇ ਲਾਸ਼ਾਂ ਪ੍ਰਾਪਤ ਕਰਨ ਲਈ ਸੰਪਰਕ ਕੀਤਾ ਆ। ਉਹ ਇਸ ਗੱਲ ਦੀ ਉਡੀਕ ਕਰ ਰਹੇ ਆ। ਸੋ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ ਵੀ ਇਹ ਅਜਿਹਾ ਕਿਉਂ ਹੋ ਰਿਹਾ। ਦੂਜੇ ਪਾਸੇ ਪੋਸਟਮਾਰਟਮ ਦੀ ਰਿਪੋਰਟ ਵੀ ਉਡੀਕੀ ਜਾ ਰਹੀ ਹੈ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ Punjab ਦੇ ਹੜ੍ਹਾਂ ਦੀ। Punjab ਦੇ ਹੜ੍ਹਾਂ ਦੀ ਜੋ ਅਪਡੇਟ ਆ ਰਹੀ ਆ, ਉਹਦੇ ਵਿੱਚ ਦੋਵੇਂ ਪਾਸੇ ਕਾਫੀ ਨੁਕਸਾਨ ਹੋਇਆ। ਦੋਵੇਂ ਪਾਸਿਆਂ ਤੋਂ ਮੇਰੀ ਮੁਰਾਦ ਲਹਿੰਦੇ Punjab ਅਤੇ ਚੜ੍ਹਦੇ Punjab ਤੋਂ ਆ। ਸਰਕਾਰਾਂ ਦੋਵੇਂ ਪਾਸਿਆਂ ਦੀਆਂ ਤਾਂ ਆਪਾਂ ਨੂੰ ਪਤਾ ਹੀ ਆ। ਜਦੋਂ Punjab ਦੇ ਗੱਲ ਕਰੀਏ ਇੱਧਰਲੇ ਦੀ, ਤਾਂ Punjab ਦੇ ਮੁੱਖ ਮੰਤਰੀ ਦਾ ਆਪਣਾ ਪਿੰਡ ਸਤੌਜ ਵੀ ਜਿਹੜਾ ਹੈ ਜੀ ਉਹ ਹੜ੍ਹ ਦੇ ਵਿੱਚ ਆਇਆ ਹੋਇਆ। ਸਤੌਜ ਪਿੰਡ ਦੇ ਲੇਖਕ ਨੇ ਪ੍ਰਗਟ ਸਿੰਘ ਸਤੌਜ, ਉਹਨਾਂ ਨੇ ਆਪ ਜਾਣਕਾਰੀ ਦਿੰਦਿਆਂ ਲਿਖਿਆ ਕਿ ਸਾਡੇ ਪਿੰਡ ਦੇ ਬਹੁਤੇ ਘਰ ਅਤੇ ਖੇਤ ਹੜ੍ਹ ਦੀ ਮਾਰ ਹੇਠ ਆ। ਲੋਕ ਘਰ ਛੱਡ ਕੇ ਹੋਰ ਥਾਂ ਤੇ ਬੈਠੇ ਆ ਤੇ ਲੋਕ ਖੁਦ ਹੀ ਆਪਣੇ ਪਾਣੀ ਘਟਾਉਣ ਲਈ ਹੱਲ ਕਰਨ ਲੱਗੇ ਹੋਏ ਆ। ਕਹਿੰਦੇ ਪ੍ਰਸ਼ਾਸਨ ਨੂੰ ਬੁਲਾਇਆ ਸੀਗਾ, ਵੱਡੇ ਅਫਸਰ ਆਏ ਸੀਗੇ, ਪ੍ਰਸ਼ਾਸਨ ਆਇਆ ਸੀਗਾ, ਫੋਟੋਆਂ ਖਿਚਵਾ ਕੇ ਡਰਾਮਾਬਾਜ਼ੀ ਕਰਕੇ ਉਹ ਕਹਿੰਦੇ ਮੁੜ ਗਏ ਆ, ਕਰਾਇਆ ਕੁਝ ਵੀ ਨਹੀਂ ਹੈਗਾ। ਸੋ ਇਹ ਮੁੱਖ ਮੰਤਰੀ ਦੇ ਪਿੰਡ ਦੇ ਹਾਲਾਤ ਨੇ ਜੀ। ਤੇ ਬਾਕੀ Punjab ਦੇ ਵਿੱਚ Punjab ਸਰਕਾਰ ਕਿੰਨੀ ਕੁ ਜਿਹੜੀ ਆ ਉਹ ਯੋਗਦਾਨ ਪਾ ਰਹੀ ਹੋਊਗੀ, ਇਹ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਆ। ਸਪੀਕਰ ਸਾਹਿਬ ਅਮਰੀਕਾ ਆ ਕੇ ਬੈਠੇ ਹੋਏ ਆ, ਹੋਰ ਜਿਹੜੇ ਇਹਨਾਂ ਦੇ MLA ਕੋਈ Canada ਘੁੰਮ ਰਿਹਾ ਤੇ ਕੋਈ ਇੰਗਲੈਂਡ ਘੁੰਮ ਰਿਹਾ ਆ।
ਗੱਲ ਕਰੀਏ ਲੋਕਾਂ ਦੀ ਤਾਂ ਲੋਕ ਇੱਕ ਦੂਜੇ ਦਾ ਸਾਥ ਦੇ ਰਹੇ ਆ। ਲੋਕਾਂ ਨੇ ਆਪਣੇ ਦਾਣਿਆਂ ਵਾਲੇ ਢੋਲ ਜਿਹੜੇ ਆ ਖਾਲੀ ਕਰ ਦਿੱਤੇ ਆ, ਜਿਹੜੇ ਸਾਰਾ ਸਾਲ ਖਾਣੇ ਸੀਗੇ। ਉਹ ਕਹਿੰਦੇ ਕਿਤੇ Punjab ਸਰ ਇਹ ਦਾਗ ਨਾ ਲੱਗ ਜਾਵੇ ਬਈ ਹੜ੍ਹ ਨਾ ਮਰ ਜਾਵੇ, ਕੋਈ ਬੰਦਾ ਮਰ ਜਾਵੇ, ਭੁੱਖਾ ਨਹੀਂ ਮਰਨਾ ਚਾਹੀਦਾ। ਸੋ ਇਸੇ ਤਰੀਕੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਪਸ਼ੂਆਂ ਦਾ ਚਾਰਾ ਜਿਹੜਾ ਪਹੁੰਚਦਾ ਕਰ ਰਹੇ ਆ ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਮੈਰਿਜ ਪੈਲੇਸ ਖੋਲ੍ਹ ਦਿੱਤੇ ਆ, ਵੱਡੇ ਵੱਡੇ ਬਿਜ਼ਨਸ ਖੋਲ੍ਹ ਦਿੱਤੇ ਆ ਵੀ ਤੁਸੀਂ ਇੱਥੇ ਰਹਿ ਸਕਦੇ ਆ, ਇੱਥੇ ਆ ਕੇ ਗੁਜ਼ਾਰਾ ਕਰ ਸਕਦੇ ਆ। ਸੁਲਤਾਨਪੁਰ ਲੋਧੀ ਲਾਗੇ ਹੜ੍ਹਾਂ ਤੋਂ ਬਚਾਉਣ ਲਈ ਲੋਕਾਂ ਨੂੰ, ਪਿੰਡਾਂ ਨੂੰ, ਲੋਕਾਈ ਨੂੰ ਕਿਸਾਨ ਜਿਹੜੇ ਆ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਲੱਗੇ ਹੋਏ ਆ। ਉਹਨਾਂ ਨੇ ਆਪਣੇ ਬਲਬੂਤੇ ਤੇ, ਆਪਣੇ ਖਰਚੇ ਤੇ, ਆਪਣੇ ਟਰੈਕਟਰ ਵਰਤ ਕੇ, ਆਪਣਾ ਡੀਜ਼ਲ 9 ਲੱਖ ਮਹੀਨੇ ਦਾ ਫੂਕ ਕੇ ਇੱਕ ਧੁੱਸੀ ਬੰਨ੍ਹ ਵੱਡਾ ਤਿਆਰ ਕੀਤਾ, ਜਿਹਨੂੰ ਹਾਲੇ ਤੱਕ ਕੋਈ ਵੀ ਬ੍ਰੇਕ ਜਿਹੜੀ ਨਹੀਂ ਲੱਗੀ, ਕੋਈ ਕਿਸੇ ਨਹੀਂ ਟੁੱਟਿਆ ਹੈਗਾ। ਸੋ ਇਹ ਜਿਹੜਾ ਆਰਜ਼ੀ ਬੰਨ੍ਹ ਹੈ, ਦਿਨ ਰਾਤ ਰਾਖੀ ਵੀ ਉਹ ਖੁਦ ਕਰ ਰਹੇ ਆ। ਕਾਹਦੇ ਵਾਸਤੇ? ਕਿ ਕਿਤੇ ਲੋਕਾਂ ਦਾ ਨੁਕਸਾਨ ਨਾ ਹੋ ਜਾਵੇ। ਸਾਰੀਆਂ ਧਰਮਾਂ ਜਾਤਾਂ ਦੀ ਰਾਖੀ ਇਹ ਕਿਸਾਨ ਜਿਹੜੇ ਆ ਉਹ ਕਰ ਰਹੇ ਆ ਤੇ ਇਹਨਾਂ ਨੂੰ ਲੰਗਰ ਜਿਹੜਾ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਜਾ ਰਿਹਾ। ਸੋ ਉਹ ਲੋਕ ਜਿਹੜੇ ਟਰੈਕਟਰਾਂ ਵਾਲਿਆਂ ਨੂੰ ਗਾਲਾਂ ਕੱਢਦੇ ਆ, ਉਹ ਲੋਕ ਜਿਹੜੇ ਜੱਟਾਂ ਨੂੰ, ਕਿਸਾਨਾਂ ਨੂੰ ਗਾਲਾਂ ਕੱਢਦੇ ਆ, ਇਹਨਾਂ ਦੀ ਰੋਜ਼ ਸੁੱਖ ਮੰਗਦੇ ਆ ਵੀ ਇਹ ਖਤਮ ਹੋ ਜਾਣ, ਇਹਨਾਂ ਦੀਆਂ ਜ਼ਮੀਨਾਂ ਖੋਹ ਲਓ ਜੀ, ਇਹਨਾਂ ਨੂੰ ਖਤਮ ਕਰ ਦਿਓ ਜੀ, ਹੈ ਨਾ, ਇਹ ਵਿਹਲੜ ਨੇ ਜੀ। ਉਹਨਾਂ ਕਰਕੇ ਸੁਲਤਾਨਪੁਰ ਲੋਧੀ ਦਾ ਵੱਡਾ ਇਲਾਕਾ ਹੜ੍ਹਾਂ ਦੀ ਮਾਰ ਕਰਕੇ ਬਚਿਆ ਹੋਇਆ, ਕਿਉਂਕਿ ਇਹ ਲੋਕ ਦਿਨ ਰਾਤ ਰਾਖੀ ਵੀ ਕਰ ਰਹੇ ਆ ਅਤੇ ਧੁੱਸੀ ਬੰਨ੍ਹ ਆਪਣੇ ਖਰਚੇ ਤੇ ਬਣਾਇਆ ਬਿਨਾਂ ਕਿਸੇ ਪ੍ਰਸ਼ਾਸਨ ਦੀ ਮਦਦ ਤੋਂ। ਦੂਜੇ ਪਾਸੇ ਬਹੁਤ ਸਾਰੇ ਲੋਕ ਜਿਹੜੇ ਠੱਗ ਚੋਰ ਆ ਉਹ ਵੀ ਸਰਗਰਮ ਹੋਏ ਹੋਏ ਆ। ਉੱਥੋਂ ਇੱਕ ਜਿਹੜੀ ਸੂਚਨਾ ਮਿਲੀ ਉਹ ਇਹ ਕਿ ਫਲੱਡ ਟੂਰਿਜ਼ਮ ਬੜਾ ਚੱਲ ਰਿਹਾ ਜੀ। ਹੁਣ ਬਹੁਤ ਲੋਕ ਸੋਚਣਗੇ ਕਿ ਫਲੱਡ ਟੂਰਿਜ਼ਮ ਕੀ ਹੋ ਸਕਦਾ, ਟੂਰਿਜ਼ਮ ਤਾਂ ਘੁੰਮਣ ਫਿਰਨ ਵਾਲੀ ਥਾਂ ਹੁੰਦੀ ਆ, ਜਾਣਾ ਹੁੰਦਾ। ਤੇ ਉਹ ਇਹ ਹੈ ਕਿ ਬਹੁਤ ਸਾਰੇ ਲੋਕ ਫੋਟੋਆਂ ਖਿਚਾਉਣ ਲਈ, ਰੀਲਾਂ ਬਣਾਉਣ ਲਈ, ਰਾਖੇ ਬਣਨ ਲਈ, ਮਦਦਗਾਰ ਬਣਨ ਲਈ, ਝੂਠੀਆਂ ਵੀਡੀਓ ਬਣਾਉਣ ਵਾਸਤੇ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉੱਥੇ ਪਹੁੰਚ ਰਹੇ ਆ। 2019, 23 ਅਤੇ 25 ਦੇ ਦੌਰਾਨ ਇਹ ਕਹਿੰਦੇ ਦੇਖਿਆ ਗਿਆ, ਜਿਹੜੇ ਉੱਥੋਂ ਦੇ ਕੁਝ ਲੋਕ ਦੱਸ ਰਹੇ ਆ ਕਿ ਫਲੱਡ ਟੂਰਿਜ਼ਮ ਤਹਿਤ ਭਲਵਾਨੀ ਗੇੜੀਆਂ ਮਾਰੀਆਂ ਜਾ ਰਹੀਆਂ। ਸ਼ਹਿਰਾਂ ਤੋਂ, ਹੋਰ ਇਲਾਕਿਆਂ ਤੋਂ ਜਿਹੜੇ ਨੇ ਅਫਸਰ, ਬਾਬੇ, ਚੰਗੇ ਭਲੇ ਲੋਕ ਜਿਹੜੇ ਇਨਫਲੂਐਂਸਰ ਆਪਣੇ ਆਪ ਨੂੰ ਕਹਾਉਂਦੇ ਆ, ਮਰਦ ਤੇ ਔਰਤਾਂ ਤਿਆਰ ਬਿਆਰ ਹੋ ਕੇ ਉੱਥੇ ਆਉਂਦੇ ਆ। ਤੇ ਜਦੋਂ ਕੋਈ ਹੜ੍ਹ ਪੀੜਤ ਨੂੰ ਕੋਈ ਟੀਮ ਲੈ ਕੇ ਆਉਂਦੀ ਆ, ਪਾਣੀ ਵਿੱਚੋਂ ਕੋਈ ਬੱਚਾ ਨਿਕਲਿਆ, ਕੋਈ ਪਸ਼ੂ ਨਿਕਲਿਆ, ਕੋਈ ਬੰਦਾ ਜਾਂ ਔਰਤ ਨਿਕਲੀ ਆ, ਦਬਾ ਸੱਟ ਉਹਦੇ ਨਾਲ ਫੋਟੋ ਖਿਚਾਉਣ ਜਾਣਗੇ, ਬੱਚਾ ਚੱਕ ਕੇ ਉਹਨੂੰ ਪਰੇ ਰੱਖਣਗੇ, ਫੋਟੋਆਂ ਖਿਚਾਉਣਗੇ, ਵੀਡੀਓ ਬਣਾਉਣਗੇ, ਉਹਦੇ ਮਗਰ ਫਿਰ ਇੱਕ ਗਾਣਾ ਜਿਹੜਾ ਸੈਡ ਜਿਹਾ ਲਾਉਣਗੇ ਤੇ ਇਹ ਸ਼ੋਅ ਕਰਨਗੇ ਕਿ ਅਸੀਂ ਇਹ ਦੇਖੋ ਜੀ ਆ ਕੇ ਸਾਰਾ ਬਚਾਅ ਕਾਰਜ ਕੀਤਾ ਆ, ਜਦੋਂ ਕਿ ਬਚਾਅ ਕਾਰਜ ਕਰਨ ਵਾਲੇ ਹੋਰ ਹੁੰਦੇ ਆ। ਇਹ ਫਿਰ ਨੰਬਰ ਬਣਾ ਕੇ ਲੋਕਾਂ ਤੋਂ ਪੈਸੇ ਮੰਗਦੇ ਆ ਵੀ ਅਸੀਂ ਦੇਖੋ ਜੀ ਇੱਥੇ ਬਚਾਅ ਕਾਰਜਾਂ ਵਿੱਚ ਹਿੱਸਾ ਲੈ ਰਹੇ ਹਾਂ, ਗੂਗਲ ਪੇ ਰਾਹੀਂ ਜਾਂ ਸਾਨੂੰ ਸਿੱਧੇ ਅਕਾਊਂਟ ਦੇ ਵਿੱਚ ਪੈਸੇ ਪਾ ਦਿਓ। ਸੋ ਇਹੋ ਜਿਹਾ ਠੱਗੀ ਠੋਰੀ ਮਹਿਕਮਾ ਵੀ ਨਾਲ ਹੀ ਚੱਲ ਰਿਹਾ ਆ। ਸੋ ਕੁੱਲ ਮਿਲਾ ਕੇ ਫਲੱਡ ਟੂਰਿਜ਼ਮ ਜਿਹੜਾ ਸੁਲਤਾਨਪੁਰ ਲੋਧੀ ਕਪੂਰਥਲੇ ਇਲਾਕੇ ਦੇ ਵਿੱਚ ਕਹਿੰਦੇ ਬਹੁਤ ਚੱਲ ਰਿਹਾ ਆ, ਜਿਹੜੇ ਕਿ ਕਿਸ਼ਤੀ 'ਚੋਂ ਉਤਰਦੇ ਬੱਚੇ ਫੜ ਲੈਂਦਾ ਆ ਤੇ ਉਦੋਂ ਬਾਅਦ ਫਿਰ ਇੰਸਟਾ ਦੇ ਉੱਤੇ ਰੀਲਾਂ, ਫੇਸਬੁੱਕ ਦੇ ਉੱਤੇ ਰੀਲਾਂ, ਟਿਕਟੋਕ ਤੇ ਪਾਈਆਂ ਜਾ ਰਹੀਆਂ ਤੇ ਘਰੋਂ ਸੁਰਖੀ ਬਿੰਦੀ ਲਾ ਕੇ ਬੀਬੀਆਂ ਤਿਆਰ ਆਉਂਦੀਆਂ, ਬੰਦੇ ਬੜੇ ਸੋਹਣੇ ਕੋਟ ਪੈਂਟ ਸਫਾਰੀ ਸੂਟ ਪਾ ਕੇ ਆਉਂਦੇ ਆ ਤੇ ਇੱਥੇ ਆ ਕੇ ਫਿਰ ਉਹ ਫੋਟੋਆਂ ਖਿਚਾ ਕੇ ਤਾਂ ਚਲੇ ਜਾਂਦੇ ਆ, ਆਪਣਾ ਫਰਜ਼ ਪੂਰਾ ਕਰ ਲੈਂਦੇ ਆ। ਸੋ ਹੜ੍ਹਾਂ ਦੀ ਸਹਾਇਤਾ ਦੇ ਬਹਾਨੇ ਪੈਸੇ ਇਕੱਤਰ ਕੀਤੇ ਜਾ ਰਹੇ ਆ। ਇੱਕ ਭਾਰਤੀ ਫੌਜੀ ਦੀ ਵੀਡੀਓ ਜਿਹੜੀ ਆ ਬੜੀ ਪ੍ਰਚਲਿਤ ਹੋ ਰਹੀ ਆ, ਚੱਲੀ ਆ। ਉਹ ਸੁੱਕੇ ਥਾਂ ਖੜ੍ਹੇ ਜਿਹੜੇ ਬੱਚੇ ਨੇ, ਸੁੱਕੇ ਥਾਂ ਖੜ੍ਹੇ ਬੱਚੇ ਨੂੰ, ਇੱਕ ਨੂੰ ਸਿੱਖ ਬੱਚੇ ਨੂੰ ਚੱਕਦਾ ਆ, ਫੋਟੋ ਖਿਚਾਉਂਦਾ ਆ, ਤਾਂ ਕਿ ਉਹ ਫੋਟੋ ਮੁੜ ਕੇ ਫਿਰ ਗਾਹਾਂ ਭਾਰਤੀ ਚੈਨਲਾਂ ਦੇ ਉੱਤੇ ਚੱਲ ਸਕੇ ਕਿ ਦੇਖੋ ਜੀ, ਭਾਰਤੀ ਫੌਜ ਕਿੱਦਾਂ ਸਿੱਖਾਂ ਦੇ ਬੱਚਿਆਂ ਨੂੰ ਉੱਥੇ ਬਚਾ ਰਹੀ ਆ, ਜਦੋਂ ਕਿ ਉਹ ਬੱਚੇ ਪਹਿਲੇ ਸੁੱਕੇ ਥਾਂ ਬਚਾਏ ਹੋਏ ਖੜ੍ਹੇ ਆ। ਸੋ ਅਜਿਹਾ ਬਹੁਤ ਕੁਝ ਉੱਥੇ ਚੱਲ ਰਿਹਾ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀਏ ਤਾਂ ਉਹਦੇ ਟਵੀਟ ਤੇ, ਉਹਦੇ ਕੋਲ ਇੱਕ ਟਵੀਟ ਤੱਕ ਨਹੀਂ ਸਰਿਆ ਵੀ Punjab ਦੇ ਹੜ੍ਹਾਂ ਬਾਰੇ ਉਹ ਬੋਲ ਸਕੇ। Punjab ਦਾ ਮੁੱਖ ਮੰਤਰੀ ਤਾਂ ਆਪਣਾ ਪਿੰਡ ਤੱਕ ਨਹੀਂ ਬਚਾ ਸਕਿਆ, Punjab ਨੂੰ ਉਹਨੇ ਕੀ ਬਚਾ ਲੈਣਾ। ਪਾਕਿਸਤਾਨ ਦੇ Punjab ਸੂਬੇ ਦੇ ਵਿੱਚ ਪਿਛਲੇ 24 ਘੰਟਿਆਂ ਦੌਰਾਨ 17 ਲੋਕਾਂ ਦੀ ਮੌਤ ਹੋ ਚੁੱਕੀ ਆ। ਕਰਤਾਰਪੁਰ ਸਾਹਿਬ ਜਿਹੜਾ ਕਿ ਰਾਵੀ ਦੇ ਪਾਣੀ ਦੇ ਨਾਲ ਕਾਫੀ ਮਾਰ ਹੇਠ ਆ ਗਿਆ ਸੀਗਾ, ਉੱਥੇ ਪਾਣੀ ਹੁਣ ਘਟਣਾ ਸ਼ੁਰੂ ਹੋ ਗਿਆ ਹੈ ਤੇ ਹੌਲੀ ਹੌਲੀ ਲੋਕ ਜਿਹੜੇ ਆ ਉਹ ਤਿਆਰੀ ਕਰ ਰਹੇ ਕਿ ਕਿਹੜੇ ਵੇਲੇ ਪਾਣੀ ਘਟੇ ਤਾਂ ਕਿ ਅਸੀਂ ਰਾਹਤ ਕਾਰਜ ਜਿਹੜੇ ਆ ਸ਼ੁਰੂ ਕਰ ਦਈਏ, ਕਿਉਂਕਿ ਗਾਹਾਂ ਫਿਰ ਬਿਮਾਰੀਆਂ ਵੀ ਫੈਲਣੀਆਂ ਆ, ਖਾਣ ਪੀਣ ਦੀ, ਪੱਠੇ ਦੱਥੇ ਦੀ ਘਾਟ ਵੀ ਆਉਣੀ ਆ। ਇੱਧਰੋਂ NRI ਵੀ ਤਿਆਰੀ ਕਰਕੇ Punjabi ਵੀ ਬੈਠੇ ਆ ਪ੍ਰਵਾਸੀ ਵੀ ਕਿਹੜੀ ਘੜੀ ਪਾਣੀ ਉਤਰੇ ਤਾਂ ਕਿ ਅਸੀਂ ਆਪਣੇ ਪਿੰਡਾਂ ਦੀ, ਆਪਣੇ ਇਲਾਕਿਆਂ ਦੀ ਮਦਦ ਕਰ ਸਕੀਏ। ਸੋ ਇਹ ਇਕੱਠੇ ਹੋ ਕੇ ਇੱਕ ਦੂਏ ਦੀ ਮਦਦ ਦੇ ਨਾਲ ਇਹ ਸਮਾਂ ਲੰਘਣਾ ਆ, ਸਰਕਾਰਾਂ ਵੱਲੋਂ ਆਸ ਕੋਈ ਨਹੀਂ ਹੈਗੀ। ਤੇ ਬਾਕੀ ਗੱਲਬਾਤ ਫਿਰ ਆਪਾਂ ਕੱਲ੍ਹ ਨੂੰ ਕਰਦੇ ਹਾਂ। ਇੱਥੇ ਆਪਾਂ ਪ੍ਰੋਗਰਾਮ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।